ਨਮਸਕਾਰ ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਰੋਹਿ ਮਿਸ਼ਰਾ ਇਸ ਵੇਲੇ ਦੀ ਅਹਿਮ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਅੰਮ੍ਰਿਤਸਰ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ ਦੋ ਵਾਕਵਾ ਕਾਮਿਲਿਆ ਦੇ ਵਿੱਚ ਤਿੰਨ ਆਰੋਪੀ ਜਿਹੜੇ ਨੇ ਪੁਲਿਸ ਵੱਲੋਂ ਕਾਬੂ ਕੀਤੇ ਗਏ ਤਸਵੀਰਾਂ ਤੁਹਾਨੂੰ ਦਿਖਾ ਰਹੇ ਜਿੱਥੇ ਅੰਮ੍ਰਿਤਸਰ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ ਅੰਮ੍ਰਿਤਸਰ ਪੁਲਿਸ ਨੇ ਦੋ ਵਾਕਵਾ ਕਾਮਿਲਿਆ ਦੇ ਵਿੱਚ ਤਿੰਨ ਆਰੋਪੀ ਕਾਬੂ ਕੀਤਾ ਨੇ ਜੋ ਬਿਆਨਾਂ ਦੇ ਆਧਾਰ ਤੇ ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਬੀਤੇ ਦਿਨੀ ਇੱਕ ਮਾਮਲਾ ਜਿਹੜਾ ਹੈ ਜਿਸ ਦੇ ਵਿੱਚ ਇੱਕ ਘਰ ਦੇ ਵਿੱਚੋਂ ਜਿਹੜੇ ਨੇ ਲੁੱਟਖੋ ਕੀਤੀ ਗਈ ਸੀ ਜਿਸ ਤੋਂ ਬਾਅਦ ਟੀਮਾਂ ਬਣਾ ਕੇ ਜਿਹੜੀ ਹੈ ਇਸ ਵਿਅਕਤੀ ਨੂੰ ਕਾਬੂ ਕੀਤਾ ਗਿਆ ਉੱਥੇ ਹੀ ਦੂਜੇ ਮਾਮਲੇ ਦੇ ਵਿੱਚ ਜਿਹੜੇ ਦੋ ਵਿਅਕਤੀਆਂ ਵੱਲੋਂ ਇੱਕ ਦੁਕਾਨ ਤੇ ਹਮਲਾ ਕੀਤਾ ਗਿਆ ਜਿਸ ਤੋਂ ਬਾਅਦ ਉਹ ਵਿਅਕਤੀ ਜਿਹੜੇ ਨੇ ਫਰਾਰ ਹੋ ਗਏ ਸੀ ਲਗਾਤਾਰ ਇਸ ਮਾਮਲੇ ਦੇ ਵਿੱਚ ਵੀ ਲਗਾਤਾਰ ਪੁਲਿਸ ਵੱਲੋਂ ਜਿਹੜੀ ਹੈ ਇਹਨਾਂ ਤਿੰਨਾਂ ਵਿਅਕਤੀਆਂ ਦੀ ਭਾਲ ਕੀਤੀ ਜਾ ਰਹੀ ਸੀ ਜਿਸ ਤੋਂ ਬਾਅਦ ਹੁਣ ਪੁਲਿਸ ਨੂੰ ਵੱਡੀ ਜਿਹੜੀ ਹੈ ਕਾਮਯਾਬੀ ਹਾਸਲ ਹੋਈ ਹੈ ਤਸਵੀਰਾਂ ਤਾਂ ਦਿਖਾ ਰਹੇ ਆ ਜਿੱਥੇ ਇਹ ਤਿੰਨੋਂ આરોપી ਜਿਹੜੇ ਨੇ ਕਾਬੂ ਕਰ ਲਏਗੇ ਨੇ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਤਾਂ ਹੋਰ ਇਸ ਪੂਰੇ ਮਾਮਲੇ ਦੇ ਵਿੱਚ ਜਿਹੜੇ ਨੇ ਅੰਮ੍ਰਿਤਸਰ ACP ਨੌਰਥ ਰਿਸ਼ਭ ਪੋਲਾ ਵੱਲੋਂ ਕੀ ਕੁਝ ਕੀਤਾ ਗਿਆ ਇੱਕ ਵਾਰ ਤਾਂ ਉਸ ਸੁਣਦ ਨੇ ਯੈਸਟਰਡੇ ਮਾਰਨਿੰਗ ਯਾਨੀ ਕਿ 3 ਜੂਨ ਨੂੰ ਸਾਡੇ ਕੋਲ ਇੱਕ ਕੰਪਲੇਂਟ ਆਈ ਸੀ ਜਿਹਦੇ ਵਿੱਚ ਕਿ ਕੰਪਲੇਨੈਂਟ ਨੇ ਸਾਨੂੰ ਦੱਸਿਆ ਕਿ ਇੱਕ ਅਕਿਊਜ਼ਡ ਉਹਨਾਂ ਦੇ ਘਰ ਆਇਆ ਤਾਂਗਾ ਰੋਡ ਗ੍ਰੀਨ ਐਵੇਨਿਊ ਦੇ ਅੰਦਰ ਤੇ ਉੱਥੇ ਆ ਕੇ ਉਹਨਾਂ ਤੋਂ ਕੁਝ ਪੈਸੇ ਐਕਸਟਰੋਟ ਕਰਕੇ ਉਹਨਾਂ ਦੇ ਘਰੋਂ ਲੈ ਗਿਆ ਤੇ ਉਹਨੂੰ ਉਹਦਾ ਕੋਲੋਂ ਭੱਜਣ ਦੇ ਵਿੱਚ ਕਾਮਯਾਬ ਹੋਇਆ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਵੀ ਗਾਟ ਅ ਗੁੱਡ ਸਕਸੈਸ ਇਨ ਥਿਸ ਕਿ ਅੰਡਰ ਦ ਗਾਈਡੈਂਸ ਆਫ ਆਨਰੇਬਲ ਸੀਪੀ ਅਮਰਿਤਸਰ ਪੁਲਿਸ ਸਟੇਸ਼ਨ ਸਿਵਲ ਲਾਈਨ ਦੇ ਐਸ ਐਚ ਓ ਸਾਹਿਬ ਨੇ ਬੜਾ ਵਧੀਆ ਕੰਮ ਕਰਦੇ ਹੋਏ ਇਹਨੂੰ ਵਿਦਨ ਫਿਊ ਆਰਸ ਲਾਈਕ ਲੇਟ ਨਾਈਟ ਦੇ ਵਿੱਚ ਹੀ ਇਸ ਨੂੰ ਅਸੀਂ ਐਮਬ੍ਰਹੈਂਡ ਕਰ ਲਿਆ ਬੰਦੇ ਨੂੰ ਤੇ ਦੇ ਦਿੱਤੇ ਅਰੈਸਟ ਇਫੈਕਟ ਕੀਤੀ ਤੇ ਇਹਦੇ ਤੋਂ ਜਿਹੜਾ ਵੀ ਸਟੋਲਨ ਮਨੀ ਸੀਗੀ ਜਿਹੜੀ ਉੱਥੋਂ ਦੀ ਇਹ ਲੈ ਕੇ ਗਿਆ ਸੀ ਪੈਸੇ ਉਹ ਵੀ ਬਰਾਮਦ ਕੀਤੇ ਗਏ ਕੁਝ ਅਮਾਊਂਟ ਦੇ ਚੋਂ ਤੇ ਜਿਹੜੀ ਬਾਕੀ ਦੀ ਫਾਰਵਰਡ ਲਿੰਕੇਜਸ ਤੇ ਬੈਕਵਰਡ ਲਿੰਕੇਜਸ ਹੈਗੀਆਂ ਉਹ ਅਸੀਂ ਹਲੇ ਇਨਵੈਸਟੀਗੇਟ ਕਰ ਰਹੇ ਹਾਂ ਅਸੀਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਵੀ ਆਰ ਹੇਅਰ ਟੂ ਮੇਨਟੇਨ ਪੀਸ ਐਂਡ ਸਟੇਬਿਲਟੀ ਐਂਡ ਲਾਅ ਐਂਡ ਆਰਡਰ ਸਿਚੁਏਸ਼ਨ ਦੇ ਸੀ ਬਣਾਉਣ ਦੇ ਵਿੱਚ ਵਚਨਬੱਧਾ ਥੈਂਕ ਯੂ ਰੀਸੈਂਟਲੀ ਇੱਕ ਇਨਸੀਡੈਂਟ ਸਾਹਮਣੇ ਆਇਆ ਸੀ ਜਿਹਦੇ ਵਿੱਚ ਕਈ ਰੇਲਵੇ ਸਟੇਸ਼ਨ ਦੇ ਕੋਲ ਇੱਕ Samsung ਦੇ ਸਟੋਰ ਦੇ ਸ਼ਟਰ ਤੇ ਕੋਈ ਦੋ ਅਕਿਊਜ਼ਡ ਜਿਹੜੇ ਸੀ ਉਹ ਬੋਟਲਸ ਦਾ ਯੂਜ਼ ਕਰਕੇ ਕੋਈ ਉਹਨਾਂ ਨੇ ਫਾਇਰ ਦਾ ਇਨਸੀਡੈਂਟ ਕੀਤਾ ਸੀ ਤੇ ਇਹਦੇ ਵਿੱਚ ਤੁਰੰਤ ਹੀ ਕਾਰਵਾਈ ਕਰਦੇ ਹੋਏ ਸਵਿਫਟੀ ਐਕਸ਼ਨ ਲੈਂਦੇ ਹੋਏ ਪੁਲਿਸ ਸਟੇਸ਼ਨ ਸਿਵਲ ਲਾਈਨ ਦੀ ਟੀਮਸ ਭੜਾਈਆਂ ਗਿਆ ਜੋ ਕਿ ਇਹਦੇ ਵਿੱਚ ਇਨਵੈਸਟੀਗੇਸ਼ਨ ਇਹਦੇ ਚ ਉਹਨਾਂ ਨੇ ਸ਼ੁਰੂ ਕੀਤੀ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਗਾ ਬੜੀ ਖੁਸ਼ੀ ਦੇ ਨਾਲ ਕੀ ਅੰਡਰ ਦ ਗਾਈਡੈਂਸ ਆਫ ਔਨਰੇਬਲ ਸੀਪੀ ਅਮਰਿਤਸਰ ਸਾਨੂੰ ਇਹਦੇ ਵਿੱਚ ਸਕਸੈਸ ਮਿਲੀ ਹੈ ਐਸਐਚਓ ਸਿਵਲ ਲਾਈਨ ਨੇ ਬੜਾ ਵਧੀਆ ਕੰਮ ਕਰਦੇ ਹੋਏ ਇਹਨਾਂ ਦੋਨੋਂ ਅਕਿਊਜ਼ ਨੂੰ ਅਰੈਸਟ ਕਰ ਲਿਆ ਹੈ ਤੇ ਇਸ ਮਾਮਲੇ ਨੂੰ ਕਨਕਲੂਜਨ ਤੱਕ ਲੈ ਕੇ ਗਏ ਹਨ ਅਸੀਂ ਇਹਦੇ ਵਿੱਚ ਫਾਰਵਰਡ ਐਂਡ ਬੈਕਵਰਡ ਲਿੰਕੇਜਸ ਦੇਖ ਰਹੇ ਹਾਂ ਜੇ ਕੋਈ ਹੋਰ ਕਨੈਕਸ਼ਨ ਆਂਦਾ ਹੈ ਤੇ ਅਸੀਂ ਇਸ ਚੀਜ਼ ਨੂੰ ਸਪੀਡੀ ਜਸਟਿਸ ਵੱਲ ਨੂੰ ਲੈ ਕੇ ਜਾਵਾਂਗੇ ਥੈਂਕ ਯੂ ਯੈਸਟਰਡੇ ਮਾਰਨਿੰਗ ਯਾਨੀ ਕਿ 3 ਜੂਨ ਨੂੰ ਸਾਡੇ ਕੋਲ ਇੱਕ ਕੰਪਲੇਂਟ ਆਈ ਸੀ ਜਿਹਦੇ ਵਿੱਚ ਕਿ ਕੰਪਲੇਨੈਂਟ ਨੇ ਸਾਨੂੰ ਦੱਸਿਆ ਕਿ ਇੱਕ ਐਕਿਊਜ਼ਡ ਉਹਨਾਂ ਦੇ ਘਰ ਆਇਆ ਟਾਂਗਾ ਰੋਡ ਗ੍ਰੀਨ ਐਵੇਨਿਊ ਦੇ ਅੰਦਰ ਤੇ ਉੱਥੇ ਆ ਕੇ ਉਹਨਾਂ ਤੋਂ ਕੁਝ ਪੈਸੇ ਐਕਸਟਰਟ ਕਰਕੇ ਉਹਨਾਂ ਦੇ ਘਰੋਂ ਲੈ ਗਿਆ ਤੇ ਉਹਨੂੰ ਉਹਦਾ ਕੋਲੋਂ ਭੱਜਣ ਦੇ ਵਿੱਚ ਕਾਮਯਾਬ ਹੋਇਆ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਵੀ ਗਾਟ ਅ ਗੁੱਡ ਸਕਸੈਸ ਇਨ ਥਿਸ ਤੇ ਅੰਡਰ ਦਾ ਗਾਈਡੈਂਸ ਆਫ ਆਨਰੇਬਲ ਸੀਪੀ ਅਮਰਿਤ ਸਰ ਪੁਲਿਸ ਸਟੇਸ਼ਨ ਸਿਵਲ ਲਾਈਨ ਦੇ ਐਸ ਐਚਓ ਸਾਹਿਬ ਨੇ ਬੜਾ ਵਧੀਆ ਕੰਮ ਕਰਦੇ ਹੋਏ ਇਹਨੂੰ ਵਿਦਨ ਫਿਊ ਆਰਸ ਲਾਈਕ ਲੇਟ ਨਾਈਟ ਦੇ ਵਿੱਚ ਹੀ ਇਸ ਨੂੰ ਅਸੀਂ ਐਮਬ੍ਰੀਹੈਂਡ ਕਰ ਲਿਆ ਬੰਦੇ ਨੂੰ ਤੇ ਇਦੇ ਤੇ ਅਰੈਸਟ ਇਫੈਕਟ ਕੀਤੀ ਤੇ ਇਹਦੇ ਤੋਂ ਜਿਹੜੇ ਵੀ ਸਟੋਲਨ ਮਨੀ ਸੀਗੀ ਜਿਹੜੀ ਉੱਥੋਂ ਦੀ ਇਹ ਲੈ ਕੇ ਗਿਆ ਸੀ ਪੈਸੇ ਉਹ ਵੀ ਬਰਾਮਦ ਕੀਤੇ ਗਏ ਕੁਝ ਅਮਾਉਂਟ ਦੇ ਚੋਂ ਤੇ ਜਿਹੜੀ ਬਾਕੀ ਦੇ ਫਾਰਵਰਡ ਲਿੰਕੇਜਸ ਤੇ ਬੈਕਵਰਡ ਲਿੰਕੇਜਸ ਹੈਗੀਆਂ ਉਹ ਅਸੀਂ ਹਲੇ ਇਨਵੈਸਟੀਗੇਟ ਕਰ ਰਹੇ ਹਾਂ ਅਸੀਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਵੀ ਆਰ ਹੇਅਰ ਟੂ ਮੇਨਟੇਨ ਪੀਸ ਐਂਡ ਸਟੇਬਿਲਿਟੀ ਐਂਡ ਲਾਅ ਐਂਡ ਆਰਡਰ ਸਿਚੁਏਸ਼ਨ ਦੇ ਸੀ ਬਣਾਉਣ ਦੇ ਵਿੱਚ ਵਚਨਬੱਤਾ ਥੈਂਕ ਯੂ ਰੀਸੈਂਟਲੀ ਇੱਕ ਇਨਸੀਡੈਂਟ ਸਾਹਮਣੇ ਆਇਆ ਸੀ ਜਿਹਦੇ ਵਿੱਚ ਕਈ ਰੇਲਵੇ ਸਟੇਸ਼ਨ ਦੇ ਕੋਲ ਇੱਕ Samsung ਦੇ ਸਟੋਰ ਦੇ ਸ਼ਟਰ ਤੇ ਕੋਈ ਦੋ ਅਕਿਊਜ਼ਡ ਜਿਹੜੇ ਸੀ ਉਹ ਬੋਟਲਸ ਦਾ ਯੂਜ਼ ਕਰਕੇ ਕੋਈ ਉਹਨਾਂ ਨੇ ਫਾਇਰ ਦਾ ਇਨਸੀਡੈਂਟ ਕੀਤਾ ਸੀ ਤੇ ਇਹਦੇ ਵਿੱਚ ਤੁਰੰਤ ਹੀ ਕਾਰਵਾਈ ਕਰਦੇ ਹੋਏ ਸਵਿਫਟੀ ਐਕਸ਼ਨ ਲੈਂਦੇ ਹੋਏ ਪੁਲਿਸ ਸਟੇਸ਼ਨ ਸਿਵਲ ਲਾਈਨ ਦੀ ਟੀਮਸ ਬੜਾਈਆਂ ਗਿਆ ਜੋ ਕਿ ਦੇ ਵਿੱਚ ਇਨਵੈਸਟੀਗੇਸ਼ਨ ਇਹਦੇ ਚ ਉਹਨਾਂ ਨੇ ਸ਼ੁਰੂ ਕੀਤੀ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਬੜੀ ਖੁਸ਼ੀ ਦੇ ਨਾਲ ਕਿ ਅੰਡਰ ਦ ਗਾਈਡੈਂਸ ਆਫ ਔਨਰੇਬਲ ਸੀਪੀ ਅੰਮ੍ਰਿਤਸਰ ਸਾਨੂੰ ਇਹਦੇ ਵਿੱਚ ਸਕਸੈਸ ਮਿਲੀ ਹੈ ਐਸ ਐਚ ਓ ਸਿਵਲ ਲਾਈਨ ਨੇ ਬੜਾ ਵਧੀਆ ਕੰਮ ਕਰਦੇ ਹੋਏ ਇਹਨਾਂ ਦੋਨੋਂ ਅਕਿਊਜ਼ ਨੂੰ ਅਰੈਸਟ ਕਰ ਲਿਆ ਹੈ ਤੇ ਇਸ ਮਾਮਲੇ ਨੂੰ ਕਨਕਲੂਜਨ ਤੱਕ ਲੈ ਕੇ ਗਏ ਹਨ ਅਸੀਂ ਇਹਦੇ ਵਿੱਚ ਫਾਰਵਰਡ ਐਂਡ ਬੈਕਵਰਡ ਲਿੰਕੇਜਸ ਦੇਖ ਰਹੇ ਹਾਂ ਜੇ ਕੋਈ ਹੋਰ ਕਨੈਕਸ਼ਨ ਆਂਦਾ ਤੇ ਅਸੀਂ ਇਸ ਚੀਜ਼ ਨੂੰ ਸਪੀਡੀ ਜਸਟਿਸ ਵਿਲ ਵੱਲ ਨੂੰ ਲੈ ਕੇ ਜਾਵਾਂਗੇ ਥੈਂਕ ਯੂ ਯੈਸਟਰਡੇ ਮਾਰਨਿੰਗ ਯਾਨੀ ਕਿ 3 ਜੂਨ ਨੂੰ ਸਾਡੇ ਕੋਲ ਇੱਕ ਕੰਪਲੇਂਟ ਆਈ ਸੀ ਜਿਹਦੇ ਵਿੱਚ ਕਿ ਕੰਪਲੇਨੈਂਟ ਨੇ ਸਾਨੂੰ ਦੱਸਿਆ ਕਿ ਇੱਕ ਅਕਿਊਜ਼ਡ ਉਹਨਾਂ ਦੇ ਘਰ ਆਇਆ ਟਾਂਗਾ ਰੋਡ ਗ੍ਰੀਨ ਐਵੇਨਿਊ ਦੇ ਅੰਦਰ ਤੇ ਉੱਥੇ ਆ ਕੇ ਉਹਨਾਂ ਤੋਂ ਕੁਝ ਪੈਸੇ ਐਕਸਟਰੋਟ ਕਰਕੇ ਉਹਨਾਂ ਦੇ ਘਰੋਂ ਲੈ ਗਿਆ ਤੇ ਉਹਨੂੰ ਉਹਦਾ ਕੋਲੋਂ ਭੱਜਣ ਦੇ ਵਿੱਚ ਕਾਮਯਾਬ ਹੋਇਆ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਵੀ ਗਾਟ ਅ ਗੁੱਡ ਸਕਸੈਸ ਇਨ ਥਿਸ ਤੇ ਅੰਡਰ ਦ ਗਾਈਡੈਂਸ ਆਫ ਆਨਰੇਬਲ ਸੀਪੀ ਅਮਰਿਤਸਰ ਪੁਲਿਸ ਸਟੇਸ਼ਨ ਸਿਵਲਾਈਨ ਦੇ ਐਸ਼ਓ ਸਾਹਿਬ ਨੇ ਬੜਾ ਵਧੀਆ ਕੰਮ ਕਰਦੇ ਹੋਏ ਇਹਨੂੰ ਵਿਦਨ ਫਿਊ ਆਵਰਸ ਲਾਈਕ ਲੇਟ ਨਾਈਟ ਦੇ ਵਿੱਚ ਹੀ ਇਸ ਨੂੰ ਅਸੀਂ ਐਬ੍ਰੀਹੈਂਡ ਕਰ ਲਿਆ ਬੰਦੇ ਨੂੰ ਤੇ ਇਹਦੇ ਤੇ ਅਰੈਸਟ ਇਫੈਕਟ ਕੀਤੀ ਤੇ ਇਹਦੇ ਤੋਂ ਜਿਹੜੇ ਵੀ ਸਟੋਲਨ ਮਨੀ ਸੀ ਜਿਹੜੀ ਉੱਥੋਂ ਦੀ ਇਹ ਲੈ ਕੇ ਗਿਆ ਸੀ ਪੈਸੇ ਉਹ ਵੀ ਬਰਾਮਦ ਕੀਤੇ ਗਏ ਕੁਝ ਅਮਾਉਂਟ ਦੇ ਵਿੱਚੋਂ ਜਿਹੜੀ ਬਾਕੀ ਦੇ ਫਾਰਵਰਡ ਲਿੰਕੇजेस ਤੇ ਬੈਕਵਰਡ ਲਿੰਕੇजेस ਹੈਗੀਆਂ ਉਹ ਅਸੀਂ ਹਲੇ ਇਨਵੈਸਟੀਗੇਟ ਕਰ ਰਹੇ ਹਾਂ ਅਸੀਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਵੀ ਆਰ ਹੇਅਰ ਟੂ ਮੇਨਟੇਨ ਪੀਸ ਐਂਡ ਸਟੈਬਿਲਟੀ ਐਂਡ ਲਾ ਨ ਆਰਡਰ ਸਿਚੁਏਸ਼ਨ ਦੇ ਅਸੀਂ ਬਣਾਉਣ ਦੇ ਵਿੱਚ ਵਚਨਬੱਧ ਹਾਂ ਥੈਂਕ ਯੂ